ਤੁਸੀਂ ਇਹਨਾਂ ਨੂੰ ਵੀ ਨਹੀਂ ਦੇ ਰਹੇ।
ਮੈਂ ਪੰਜਾਬ ਦੇ ਸਪੋਰਟਸ ਮਿਨਿਸਟਰ ਮੀਤ ਹੇਰ ਜੀ ਦਾ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਪੰਜਾਬ ਦੇ ਇੰਟਰਨੈਸ਼ਨਲ ਜਿਹੜੇ ਖਿਡਾਰੀ ਸੀ, ਉਹਨਾਂ ਨੂੰ ਪੀਸੀਐਸ ਤੇ ਪੀਪੀਐਸ ਦੀਆਂ ਨੌਕਰੀਆਂ ਦਿੱਤੀਆਂ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ, ਵਧਾਈ ਦੇ ਪਾਤਰ ਨੇ।
ਮੈਂ ਤੁਹਾਡਾ ਹਾਊਸ ਦਾ
ਪਰ ਇੱਕ ਸਪੋਰਟਸ ਪਾਲਿਸੀ ਜਿਹੜੀ 2023-24 ਦੇ ਵਿੱਚ ਬਣੀ, ਉਹਦੇ ਵਿੱਚ ਇੱਕ ਲਾਈਨ ਪਾਈ ਗਈ ਵੀ ਹਰ ਇੱਕ ਜਿਹੜਾ ਸਪੇਅਰ ਖਿਡਾਰੀ ਹੈ, ਜਿਹੜਾ ਬਾਹਰ ਬੈਠਾ ਹੁੰਦਾ, ਉਸ ਨੂੰ 35% ਜਿਹੜਾ ਪਲੇ ਕਰਨਾ ਜ਼ਰੂਰੀ ਹੈ। ਤੇ ਇਹ ਜਿਹੜੀ ਬੱਚਿਆਂ ਦਾ ਇਹਦੇ ਵਿੱਚ ਨੁਕਸਾਨ ਹੋ ਰਿਹਾ, ਕਿਉਂਕਿ ਗ੍ਰੇਡੇਸ਼ਨ ਦੇ ਵਿੱਚ ਕੋਈ ਵੀ ਕੋਚ ਜਿਹੜਾ ਸਾਹਿਬਾਨ ਆ, ਉਹ ਲਿਖ ਕੇ ਦੇਣ ਨੂੰ ਤਿਆਰ ਨਹੀਂ। ਸੋ ਅੱਗੇ ਬੱਚਿਆਂ ਦੀਆਂ ਐਡਮਿਸ਼ਨਾਂ ਹੋਣਗੀਆਂ ਸੀਪੀਐਡ, ਬੀਪੀਐਡ, ਐਨਆਈਐਸ ਦੇ ਵਿੱਚ ਤੇ ਉਹਦੇ ਵਿੱਚ ਲੋੜ ਪਵੇਗੀ। ਸੋ ਇਸ ਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ ਕਿ ਜਿਹੜਾ ਸਪੇਅਰ ਖਿਡਾਰੀ ਬਾਹਰ ਬੈਠਾ ਹੁੰਦਾ, ਉਹ ਕੋਚਾਂ ਦੀ ਸਹਿਮਤੀ ਦੇ ਨਾਲ ਹੀ, ਕਿਉਂਕਿ ਕਈ ਵਾਰੀ ਕੀ ਹੁੰਦਾ, ਕੋਈ ਇੱਕ ਸਾਈਡ ਤੇ ਕੋਈ ਕਾਰਨਰ ਖੇਡਦਾ, ਕੋਈ ਸੈਂਟਰ ਖੇਡਦਾ, ਤਾਂ ਉਹਦਾ ਸਬਸਟੀਟਿਊਟ ਜਿਹੜਾ ਖਿਡਾਰੀ ਰੱਖਿਆ ਜਾਂਦਾ ਵੀ ਜੇ ਖੇਡਣ ਦੇ ਦੌਰਾਨ ਸੱਟ ਲੱਗ ਜੇ ਤਾਂ ਉਹਦਾ ਦੂਜਾ ਜਿਹੜਾ ਬੰਦਾ ਉਹਦੀ ਆਪਸ਼ਨ ਰੱਖੀ ਜਾਂਦੀ ਹੈ। ਸੋ ਇਹਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ ਕਿ ਜਿਹੜੇ ਖਿਡਾਰੀਆਂ ਦਾ ਗ੍ਰੇਡੇਸ਼ਨ ਦੇ ਵਿੱਚ ਖੜੋਤ ਆਈ ਹੈ, ਉਹ ਨਾ ਆਵੇ। ਸੋ ਮੈਂ, ਮੰਤਰੀ ਸਾਹਿਬ ਉੱਠ ਕੇ ਚਲੇ ਗਏ, ਜਿਹੜੀ 35% ਪਲੇ ਕਰਨਾ ਜ਼ਰੂਰੀ ਹੈ, ਸੋ ਇਸ ਰੋਕ ਨੂੰ ਜਿਹੜਾ ਹਟਾਇਆ ਜਾਵੇ ਤੇ ਸਾਡੇ ਜਿਹੜੇ ਖਿਡਾਰੀਆਂ ਦਾ ਹੱਕ ਜਿਹੜਾ ਜੋ ਖੇਡ ਕੇ ਆਉਂਦੇ ਨੇ, ਉਹਨਾਂ ਦੀ ਗ੍ਰੇਡੇਸ਼ਨ ਕਰਕੇ ਉਹ ਅੱਗੇ ਐਡਮਿਸ਼ਨਾਂ ਲੈ ਸਕਣ, ਅੱਗੇ ਕੋਰਸਾਂ ਦੇ ਵਿੱਚ, ਸਪੋਰਟਸ ਪਾਲਿਸੀ ਦੇ ਵਿੱਚ ਖਿਡਾਰੀ ਜਿਹੜਾ ਫਾਇਦਾ ਲੈ ਸਕਣ।
Thank you.
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਜੀ।
ਸੰਦੀਪ।